ਸਵਾਗਤ ਹੈ ਦੋਸਤੋ ਤੁਹਾਡਾ khehradairyfarmtarntaran ਦੇ ਵਿੱਚ। ਦੋਸਤੋ, ਅੱਜ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ, ਪਿੰਡ ਰਸੂਲਪੁਰ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਬਾਈ ਅਮਰਜੀਤ ਦੇ ਫਾਰਮ ਤੋਂ ਜਿਹੜੀ ਅੱਜ ਦੀ ਵੀਡੀਓ ਆਪਾਂ ਅਪਲੋਡ ਕਰਨ ਲੱਗੇ ਹਾਂ। ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਇੱਕ ਇਹ nili ravi ਦੀ ਮੱਝ ਗੱਭਣ ਆ ਤੇ ਇੱਕ ਇਹ ਦੋਸਤੋ ਸਾਹੀਵਾਲ ਦੇ ਨਾਲ ਕ੍ਰਾਸ ਗਾਂ ਵਾ ਜਿਹੜੀ ਬਿਲਕੁਲ ਤਾਜੀ ਸੂਈ ਆ। ਡਿਟੇਲ ਇਹਨਾਂ ਦੋਵਾਂ ਪਸ਼ੂਆਂ ਦੀ ਆਪਾਂ ਵੀਰ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਦਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਕਰਦਾ, ਜਿਹੜੇ ਵੀਰਾਂ ਨੇ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ ਹੈ, ਚੈਨਲ ਨੂੰ ਵੀ ਜੀ ਸਬਸਕ੍ਰਾਈਬ ਕਰੋ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਸਭ ਤੋਂ ਪਹਿਲੇ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ, ਪਸ਼ੂ ਖਰੀਦਣ ਤੋਂ ਪਹਿਲਾਂ ਆਪਣੀ ਤਸੱਲੀ, ਆਪਣੀ ਨਿਰਖ ਪਰਖ ਜਿਹੜੀ ਆ, ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਜ਼ਰੂਰ ਕਰ ਲਿਆ ਕਰੋ, ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ, ਅੱਗੇ ਕਿਸੇ ਹੋਰ ਵੀ ਵੀਰ ਭੈਣ ਦਾ ਫਾਇਦਾ ਸਕਦਾ। ਮੇਰਾ ਕੰਮ ਦੋਸਤੋ ਸਿਰਫ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਹੈ, ਤਸੱਲੀ ਜਿਹੜੀ ਕਰਨੀ ਹੈ, ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਫਰਜ਼ ਸਮਝ ਕੇ ਤਸੱਲੀ ਕਰ ਲਿਆ ਕਰੋ। ਫੇਸਬੁੱਕ ਤੇ ਇੰਸਟਾਗ੍ਰਾਮ ਵਾਲੇ ਵੀਰਾਂ ਨੂੰ ਬੇਨਤੀ ਕਰਦਾ, ਇੰਸਟਾਗ੍ਰਾਮ ਤੇ ਫੇਸਬੁੱਕ ਚੈਨਲ ਨੂੰ ਵੱਧ ਤੋਂ ਵੱਧ ਫੋਲੋ ਕਰੋ, ਲਾਈਕ, ਸ਼ੇਅਰ ਤੇ ਕਮੈਂਟ ਦੋਸਤੋ ਜ਼ਰੂਰ ਕਰਿਆ ਕਰੋ। ਆਓ ਕਰੀਏ ਬਾਈ ਅਮਰਜੀਤ ਨਾਲ ਗੱਲਬਾਤ, ਪੁੱਛੀਏ ਡਿਟੇਲ ਇਹਨਾਂ ਦੋਵਾਂ ਪਸ਼ੂਆਂ ਦੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਹੋਰ ਬਾਈ ਠੀਕ ਠਾਕ?
ਵਧੀਆ ਵਧੀਆ, ਕਿਰਪਾ ਹੈ।
ਕਿੱਦਾਂ ਕੰਮ ਕਾਰ ਵਧੀਆ ਚੱਲੀ ਜਾਂਦਾ?
ਵਧੀਆ ਵਧੀਆ ਜੀ।
ਬੋਲੋ ਐਡਰੈਸ ਆਪਣਾ।
ਪਿੰਡ ਰਸੂਲਪੁਰ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ। ਨਾਮ ਹੈਗਾ ਜੀ ਅਮਰਜੀਤ ਸਿੰਘ।
ਫੋਨ ਹਾਂਜੀ,
ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਉੱਨੀ ਬਾਰਾਂ ਨੌ ਬਾਰਾਂ।
ਪਚਾਨਵੇਂ ਜ਼ੀਰੋ ਉੱਨੀ ਬਾਰਾਂ ਨੌ ਬਾਰਾਂ।
ਬਾਰਾਂ ਨੌ ਬਾਰਾਂ।
ਠੀਕ ਹੈ ਜੀ।
ਹਾਂਜੀ
ਅੱਛਾ, ਅੱਜ ਬਾਈ ਅਮਰਜੀਤ ਦੋ ਪਸ਼ੂ ਆਪਣੇ ਕੋਲ, ਇੱਕ ਗਾਂ ਵਾ ਤੇ ਇੱਕ ਮੱਝ।
ਹਾਂਜੀ ਹਾਂਜੀ।
ਸ਼ੁਰੂ ਕਰ ਲਈਏ ਗਾਂ ਤੋਂ ਪਹਿਲਾਂ, ਕੀ ਡਿਟੇਲ ਹੈ, ਕਿੰਨਵਾਂ ਸੂਆ ਸੂਈ, ਕਿੰਨਾ ਟਾਈਮ ਸੂਈ ਨੂੰ ਹੋ ਗਿਆ?
ਇਹ ਦੂਜਾ ਸੂਆ ਸੂਈ ਜੇ ਤੇ ਪਰਸੋਂ ਸ਼ਾਮੀ ਸੂਈ ਏ, ਤੇ ਹੁਣ ਬੋਲਾ ਹੋਊਗਾ ਕੋਈ ਗਿਆਰਾਂ ਬਾਰਾਂ ਕਿਲੋ।
ਅੱਛਾ ਜੀ, ਠੀਕ ਹੈ ਜੀ। ਗਿਆਰਾਂ ਬਾਰਾਂ ਕਿਲੋ ਬੋਲਾ, ਇੱਕ ਇੱਕ ਦਿਨ ਦਾ ਬੋਰਾ ਗਿਆਰਾਂ ਬਾਰਾਂ ਕਿਲੋ ਦੋਵਾਂ ਟਾਈਮਾਂ ਦੇ ਦੇ ਹੈ ਨਾ।
ਹਾਂਜੀ, ਦੁੱਧ ਕੱਢੂਗੀ ਕੋਈ ਅਠਾਰਾਂ ਵੀਹ ਕਿਲੋ। ਹਾਂਜੀ, ਦੋ ਟਾਈਮਾਂ, ਦੋ ਟਾਈਮਾਂ।
ਹਾਂ, ਠੀਕ ਠੀਕ ਠੀਕ। ਅੱਛਾ, ਤੇ ਬੱਚਾ ਨੇ ਕੀ ਦਿੱਤਾ ਅਮਰਜੀਤ?
ਵੱਛੀ।
ਵੱਛੀ ਦਿੱਤੀ ਇਹਨੇ।
ਹਾਂਜੀ, ਉਹ ਵਿਖਾ ਦਿਓ।
ਠੀਕ ਹੈ ਜੀ। ਬੱਚਾ ਦੋਸਤੋ ਆਹ ਵੱਛੀ ਦਿੱਤੀ ਇਹਨੇ। ਬੱਚਾ ਬਿਲਕੁਲ ਦੋਸਤੋ ਨਾੜੂ ਨਾਲ ਹੈ, ਜੇ ਕਰ ਲਓ ਚੈੱਕ। ਵੱਛੀ ਦੋਸਤੋ ਕਾਫੀ ਕਲਰ ਦੇ ਵਿੱਚ ਤੇ ਗਾਂ ਦਾ ਜਿਹੜਾ ਰੰਗ ਹੈ ਦੋਸਤੋ ਤਾਂਬੇ ਰੰਗਾ ਵਾ।
ਪਰਸੋਂ ਸ਼ਾਮੀ ਸੂਈ ਹੈ।
ਬੱਚਾ ਕਈ ਵਾਰ ਪਸ਼ੂ ਦੋਸਤੋ ਆਪਣੇ ਤੇ ਨਹੀਂ ਖੜਦਾ।
ਹਾਂ, ਵਾਏ ਵਾਏ ਮੱਝਾਂ ਵਰਗੀਆਂ ਹੁੰਦੀਆਂ।
ਹਾਂਜੀ ਹਾਂਜੀ। ਤੇ ਅਮਰਜੀਤ ਸੂਆ ਦੂਜਾ ਸੂਈ?
ਹਾਂਜੀ, ਦੂਜਾ ਦੂਜਾ ਪਿਓਰ ਦੂਜਾ।
ਠੀਕ ਹੈ ਜੀ, ਤੋਰੀਏ ਨੂੰ।
ਹਾਂਜੀ,
ਦੂਜਾ ਸੂਆ ਦੋਸਤੋ ਸੂਈ ਹੈ, ਬੱਚਾ ਨੇ ਵੱਛੀ ਦਿੱਤੀ ਹੈ। ਤਿੰਨ ਚਾਰ ਦਿਨ ਦਾ ਟਾਈਮ ਵੀਰ ਕਹਿੰਦਾ ਸੂਈ ਨੂੰ ਹੋ ਗਿਆ ਤੇ ਅੱਜ ਜਿਹੜੀ ਬਿਲਕੁਲ ਖਾਲੀ ਕਰ ਦਿੱਤੀ ਹੈ। ਗਿਆਰਾਂ ਬਾਰਾਂ ਕਿਲੋ ਜਿਹੜਾ ਬੌਲਾ ਮੌਕੇ ਦਾ ਤਿਆਰ ਹੈ।
ਜਿੰਨਾ ਵਿਖਾ ਕਰਦੀ ਭਾਈ, ਭਾਵੇਂ ਪੰਦਰਾਂ ਕਿਲੋ ਕਹੀ ਜਾਈਏ ਉਹ।
ਹਾਂਜੀ ਹਾਂਜੀ। ਚੰਗਾ ਕੱਦ ਕਾਠ ਹੈ ਦੋਸਤੋ, ਸੂ ਕੇ ਥੋੜੀ ਜਿਹੀ ਲੱਪੇ ਦੇ ਵਿੱਚ ਜ਼ਰੂਰ ਹੈ। ਬਾਕੀ ਦੋਸਤੋ ਇੱਕ ਮੌਸਮ ਗਰਮੀ ਦਾ ਤੇ ਇੱਕ ਦੋਸਤੋ ਪਸ਼ੂ ਸੱਜਰ ਸੋਇਆ, ਥੋੜਾ ਜਿਹਾ ਲੱਪਾ ਜ਼ਰੂਰ ਲਾ ਜਾਂਦਾ ਹੁੰਦਾ। ਕੱਦ ਕਾਠ ਦੋਸਤੋ ਗਾਂ ਦਾ ਸੋਹਣਾ ਵਾ। ਚੋਣ ਚਾਣ ਦੇ ਵਿੱਚ ਅਮਰਜੀਤ ਕਿੱਦਾਂ, ਬਿਲਕੁਲ ਠੰਡੀ ਸੀਲ ਹੈ?
ਬਹੁਤ ਬਹੁਤ ਜੀ, ਕੋਈ ਵੰਗੇ ਦੀ ਲੋੜ ਨਹੀਂ।
ਅੱਛਾ, ਵੰਗੇ ਤੋਂ ਬਿਨਾਂ ਚੋਂਦੇ ਹੋ।
ਹਾਂਜੀ ਹਾਂਜੀ।
ਠੀਕ ਹੈ ਜੀ, ਮੋੜ ਲਈਏ।
ਅੱਜ ਹੀ ਅਜੇ ਸਾਫ਼ ਕੀਤੀ ਹੈ।
ਠੀਕ ਹੈ ਜੀ।
ਹਾਂਜੀ, ਨਹੀਂ ਥੱਲਾ ਥੱਲਾ ਬਹੁਤ ਹੀ।
ਸਾਹੀਵਾਲ ਦੇ ਨਾਲ ਦੋਸਤੋ ਕ੍ਰੋਸ ਆ, ਤਾਂਬੇ ਰੰਗਾ ਰੰਗ ਆ। ਵੀਡੀਓ ਬਣਾਉਣ ਦਾ ਜਿਹੜਾ ਟਾਈਮ ਹੈ ਦੋਸਤੋ ਸ਼ਾਮ ਦਾ ਕੋਈ ਪੰਜ ਕੁ ਵਜੇ ਦਾ।
ਦੋਸਤੋ। ਥਣਾਂ ਦੀ ਜਿਹੜੀ ਕੁਆਲਿਟੀ ਬਹੁਤ ਵਧੀਆ, ਹੱਥੀਂ ਚੁਆਈ ਮੁੱਠੀ ਵਾਲਾ ਥਣ ਦੋਸਤੋ ਬਹੁਤ ਵਧੀਆ ਲੱਗਾ ਨੂੰ। ਦੁੱਧ ਦੋਸਤੋ ਕੋਈ ਚੰਗੀ ਸੇਵਾ ਵਾਲਾ ਵੀਰ ਲੈ ਗਿਆ ਤਾਂ ਦੋਸਤੋ ਸੋਲਾਂ ਸਤਾਰਾਂ ਅਠਾਰਾਂ ਕਿਲੋ ਮਜੇ ਨਾਲ ਚਵਾ ਲੈਣਾ। ਮੌਸਮ ਗਰਮੀ ਦਾ ਵਾ। ਆਹ ਦੋਸਤੋ ਥਣਾਂ ਥਣਾਂ ਦੀ ਸਪੇਸ ਇੱਕ ਬੈਕ ਸਾਈਡ ਤੋਂ ਚੈੱਕ ਕਰ ਲਓ।
ਬਾਕੀ ਇਹਨਾਂ ਕਿਹੜੀ ਗਰਮੀ ਮਨਾਉਣੀ ਹੈ ਤੁਹਾਨੂੰ ਪਤਾ।
ਹਾਂਜੀ ਹਾਂਜੀ, ਇਹ ਗਰਮੀ ਥੋੜੀ ਘੱਟ ਹੀ ਹੋਣੀ ਹੈ। ਆਹ ਦੋਸਤੋ ਥਣਾਂ ਦੀ ਕੁਆਲਿਟੀ ਚੈੱਕ ਕਰ ਲਓ, ਬਹੁਤ ਸੋਹਣਾ ਦੋਸਤੋ ਪ੍ਰਿੰਟ ਹੈ ਗਾਂ ਦਾ। ਹਾਂ ਬਾਈ ਅਮਰਜੀਤ, ਮੁੱਲ ਇਹਦਾ?
ਮੁੱਲ ਫੋਨ ਤੇ ਕਰਾਂਗੇ ਭਾਈ।
ਅੱਛਾ, ਮੱਝ ਦਾ ਗਾਂ ਦਾ ਦੋਵਾਂ ਦਾ ਫੋਨ ਤੇ ਮੁੱਲ ਦੋਸਤੋ ਦੋਵਾਂ ਪਸ਼ੂਆਂ ਦਾ ਵੀਰ ਕਹਿੰਦਾ ਵੀ ਆਪਾਂ ਫੋਨ ਤੇ ਕਰਾਂਗੇ, ਵਪਾਰ ਦਾ ਕੰਮ ਹੈ ਵੀਰ ਦਾ, ਪਸ਼ੂ ਜਿਹੜੇ ਵਪਾਰੀ ਵੀਰ ਖੜਦੇ, ਇਸ ਕਰਕੇ ਦੋਸਤੋ ਮੁੱਲ ਫੋਨ ਤੇ ਹੋਊਗਾ।
ਹਾਂਜੀ, ਦੋਵਾਂ ਦਾ।
ਜਿਹੜੇ ਵੀਰ ਨੂੰ ਇਹ ਗਾਂ ਤੇ ਮੱਝ ਪਸੰਦ ਹੋਊਗੀ, ਫੋਨ ਨੰਬਰ ਵੀਰ ਦਾ ਸਕਰੀਨ ਤੇ ਚੱਲਦਾ ਕਰ ਦੂੰਗਾ, ਵੀਰ ਨਾਲ ਫੋਨ ਤੇ ਗੱਲਬਾਤ ਕਰਕੇ ਗਾਂ ਖਰੀਦ ਸਕਦੇ ਜੇ। ਅੱਛਾ ਵੀਰ ਜੀ, ਆਪਾਂ ਮੱਝ ਬਾਰੇ ਦੱਸੀਏ, ਮੱਝ ਦਾ ਕੀ ਡਿਟੇਲ ਹੈ, ਕਿੰਨਵਾਂ ਸੂਆ ਸੂਣੀ ਹੈ?
ਇਹ ਵੀ ਦੂਜਾ ਸੂਆ ਹੈ ਭਾਈ।
ਅੱਛਾ, ਪਿਓਰ ਦੂਜਾ ਸੂਆ, ਠੀਕ ਹੈ ਜੀ, ਪਿਓਰ nili ravi ਹੈ
ਹਾਂਜੀ, ਪਿਓਰ ਦੂਜਾ ਸੂਆ। ਹਾਂਜੀ, ਪਿਓਰ ਨੀਲੀ ਦਾ।
ਦੋਸਤੋ। ਕੱਟ ਦੇਖ ਲਓ, ਮੈਂ ਤਾਂ ਅੱਖਾਂ ਦੋਵੇਂ ਬਿੱਲੀਆਂ, ਪੈਰ ਦੋਸਤੋ ਅਗਲੇ ਥੋੜੇ ਜਿਹੇ ਬਲੈਕ ਜ਼ਰੂਰ ਹੈ, ਮਗਰਲੇ ਪੈਰ ਵਾਈਟ, ਪੂਛ ਵਾਈਟ ਹੈ।
ਬਾਕੀ ਪਿੱਠ ਪੂੜਾ ਪੂਰਾ ਵਾ।
ਪਿੱਠ ਪੁੜੇ ਦੀ ਚੜਾਈ ਦੋਸਤੋ ਚੈੱਕ ਕਰੋ, ਖੁੱਲਿਆਂ ਹੱਡਾਂ ਪੈਰਾਂ ਦੀ, ਆਹ ਕਰੋ ਚੈੱਕ ਜੀ।
ਖਾਣ ਬਹਾਨਾ ਬਹੁਤ।
ਆਰਡਰ ਕੁਆਲਿਟੀ ਦੋਸਤੋ ਬਹੁਤ ਵਧੀਆ ਤਿਆਰ ਕੀਤੀ। ਅਜੇ ਸੂਣ ਦੇ ਵਿੱਚ ਕਿੰਨਾ ਅਮਰਜੀਤ ਬਾਕੀ ਟਾਈਮ ਪਿਆ ਜੇ?
ਕੋਈ ਦੋ ਤਿੰਨ ਦਿਨ ਲੈ ਜਾਊਗੀ, ਹਾਜ਼ਰ ਹੀ ਹੁਣ ਤੇ।
ਦੋ ਤਿੰਨ ਦਿਨ ਦਾ ਟਾਈਮ ਜਿਹੜਾ ਇਹ ਖੜਦੀ ਹੈ। ਮੌਸਮ ਦੋਸਤੋ ਗਰਮੀ ਦਾ ਵਾ, ਕਈ ਵਾਰ ਪਸ਼ੂ ਦੋਸਤੋ ਇੱਕ ਦੋ ਦਿਨ ਪਹਿਲਾਂ ਸੂ ਪੈਂਦਾ ਤੇ ਇੱਕ ਦੋ ਦਿਨ ਉੱਤੇ ਵੀ ਲੈ ਜਾਂਦਾ, ਉਹ ਰਾਜੀ ਆ।
ਇਹ ਤੁਹਾਨੂੰ ਬਾਹਰ ਪੇਟ ਰਾਜੀ ਇਹਨੇ ਤੇ ਲੈ ਜਾਣੇ ਤਾਂ।
ਹਾਂਜੀ ਹਾਂਜੀ ਹਾਂਜੀ, ਤੋਰੀਏ ਅਮਰਜੀਤ ਨੂੰ?
ਹਾਂਜੀ, ਕਿਉਂ ਨੀ। ਬਾਹਰ ਨੂੰ ਕੱਢੀਏ ਭਾਈ।
ਹਾਂ ਬਾਹਰ ਨੂੰ। ਦੋਸਤੋ ਸੋਹਣਾ ਕੱਟ ਆ, ਅੱਖਾਂ ਦੋਵੇਂ ਬਿੱਲੀਆਂ, ਪੂਛ ਵੀ ਦੋਸਤੋ ਵਾਈਟ ਹੈ, ਪਿਓਰ nili ravi.
ਪਿਓਰ ਨੀਲੀ ਹੈ ਜੀ।
ਆਹ ਕਰੋ ਕੱਦ ਕਾਠ ਚੈੱਕ, ਪਿੱਠ ਪੁੜੇ ਦੀ ਚੜਾਈ ਚੈੱਕ ਕਰ ਲਓ। nili ravi ਦੇ ਦੋਸਤੋ ਜਿਹੜੇ ਵੀਰ ਇਹ ਖਰੀਦਣ ਦੇ ਚਾਹਵਾਨ ਆ, ਪਸ਼ੂ ਰੱਖਣ ਦੇ ਜਿਹੜੇ ਚਾਹਵਾਨ ਆ, ਬੱਚੇ ਦੋਸਤੋ ਇਹਨੇ ਚੰਗੇ ਦੇ ਰਹੇ ਨੇ nili ravi ਦੇ।
ਬਾਕੀ ਠੰਡੀ ਸੀਲ ਹੈ ਇਹੋ ਜੀ।
ਹਾਂਜੀ, ਕੱਦ ਕਾਠ ਦੋਸਤੋ ਚੰਗਾ, ਪਿੱਠ ਪੁੜੇ ਦੀ ਚੜਾਈ ਸੋਹਣੀ ਹੈ।
ਹਾਂ
ਆਹ ਦੀ ਫੇਸ ਕੁਆਲਿਟੀ ਚੈੱਕ ਕਰ ਲਓ। ਆਰਡਰ ਕੁਆਲਿਟੀ ਦੋਸਤੋ ਕਰੋ ਚੈੱਕ, ਲਾਜਵਾਬ ਆਰਡਰ ਕੁਆਲਿਟੀ, ਥਣਾ ਥਣਾ ਦੀ ਦੋਸਤੋ ਕੁਆਲਿਟੀ ਬਹੁਤ ਵਧੀਆ। ਆਰਡਰ ਦੋਸਤੋ ਚੰਗਾ ਤਿਆਰ ਕਰੂਗੀ। ਪਤਲੀ ਚਮੜੀ ਹੈ ਦੋਸਤੋ, ਨੀਲੀ ਚਮੜੀ ਦੇ ਵਿੱਚ ਹੈ ਦੋਸਤੋ, ਜਿਹਨੂੰ ਆਪਾਂ nili ravi ਦੀ ਚਮੜੀ ਕਹਿ ਦਿੰਦੇ ਹਾਂ। ਆਹ ਕਰੋ ਚੈੱਕ ਜੀ, ਪੂਛ ਦੀ ਕੁਆਲਿਟੀ ਤੇ ਫੇਸ ਕੁਆਲਿਟੀ ਦੀ, ਆਹ ਕਰੋ ਚੈੱਕ। ਥੋੜਾ ਜਿਹਾ ਸਿੰਗ ਦੋਸਤੋ ਜ਼ਰੂਰ ਖੁੱਲਾ ਵਾ, ਬਾਕੀ ਦੋਸਤੋ ਕਰਮਾਂ ਵਾਲੀ ਸੋਹਣੀ ਸੁਨੱਖੀ ਹੈ ਜਿੰਨੀ ਵੀ ਹੈਗੀ ਹੈ।
ਫੱਬਦਾ ਭਾਈ ਸਿੰਘ ਰਾਜੀ।
ਹਾਂਜੀ ਹਾਂਜੀ। ਅੱਛਾ, ਮੁੱਲ ਅਮਰਜੀਤ ਦਾ ਫੋਨ ਤੇ ਹੋਊ।
ਇਹਦਾ ਫੋਨ ਤੇ ਹੋਊਗਾ ਭਾਈ।
ਕੀ ਇਹਨੇ ਚੋਇਆ ਪਹਿਲੇ ਸੂਏ, ਕਿੰਨਾ ਦੁੱਧ?
ਤੇਰਾਂ ਕਿਲੋ ਦੁੱਧ ਚੋਇਆ ਇਹ ਪਿਛਲੇ ਸੂਏ।
ਤੇਰਾਂ ਕਿਲੋ ਚੋਇਆ ਜੀ, ਠੀਕ ਹੈ ਜੀ।
ਹਾਂਜੀ,
ਤੇਰਾਂ ਕਿਲੋ ਦੁੱਧ ਦੋਸਤੋ ਨੇ ਪਹਿਲੇ ਸੂਏ ਚਵਾਇਆ ਵਾ ਤੇ ਐ ਕਿ ਦੂਜੇ ਸੂਏ ਸੂਣ ਜਾ ਰਹੀ ਹੈ।
ਬਾਕੀ ਸੇਵਾ ਦਾ ਦੁੱਧ ਤੁਹਾਨੂੰ ਪਤਾ,
ਬਾਕੀ ਦੋਸਤੋ ਦੁੱਧ ਸੇਵਾ ਤੋਂ ਹੁੰਦਾ ਵਾ, ਜਿੱਦਾਂ ਦੀ ਸੇਵਾ ਕਰੋਗੇ ਦੋਸਤੋ ਉਦਾਂ ਦਾ ਪਸ਼ੂ ਨੂੰ ਦੁੱਧ ਦੇਣਾ।
ਦੁੱਧ ਚੌਦਾਂ ਪੰਦਰਾਂ ਕਿਲੋ ਪਾ ਦੂਗੀ ਜੇ ਸੇਵਾ ਕਰੂ ਕੋਈ, ਜੇ ਇਦਾਂ ਸਾਂਭੀ ਆ ਨਾ।
ਹਾਂਜੀ ਹਾਂਜੀ, ਠੀਕ ਠੀਕ ਹੈ ਜੀ। ਕੱਦ ਕਾਠ ਦੋਸਤੋ ਸੋਹਣਾ ਵਾ ਮੱਝ ਦਾ, ਬਰੀਕੀਆਂ ਦੋਸਤੋ ਸਾਰੀਆਂ ਹੈਗੀਆਂ ਵਾ। ਨਾ ਕਰੋ ਜੀ ਚੈੱਕ।
ਦੋ ਪਸ਼ੂ ਜਿਹੜੇ ਦੋਸਤੋ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਏ ਆ। ਗਾਂ ਦੋਸਤੋ ਜਿਹੜੀ ਸਾਹੀਵਾਲ ਦੇ ਨਾਲ ਕ੍ਰਾਸ ਆ, ਬਿਲਕੁਲ ਠੰਡੀ ਸੀਲ ਹੈ। ਵੀਰ ਕਹਿੰਦਾ ਗਾਂ ਵੀ ਚੋ ਕੇ ਦੋਸਤੋ ਗਾਂ ਸੱਜਰ ਸੂਈ ਹੈ, ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰਕੇ ਪਸ਼ੂ ਖਰੀਦ ਲਓ।
ਮਿਣ ਮੰਗਿਓ ਮਿਲਦੀ ਇਦਾਂ ਹੀ।
ਥਣਾਂ ਦੀ ਦੋਸਤੋ ਕੁਆਲਿਟੀ ਲਾਜਵਾਬ ਤੇ ਜਿਹੜੀਆਂ ਨਾੜਾਂ ਦੋਸਤੋ ਹਵਾਨੇ ਤੇ ਬਹੁਤ ਹੈ ਬਰੀਕ ਬਰੀਕ। ਗਿਆਰਾਂ ਬਾਰਾਂ ਲੀਟਰ ਜਿਹੜਾ ਬੋਲਾ ਵਾ ਤਿਆਰ ਹੈ ਹੁਣ ਮੌਕੇ ਦਾ।
ਥਣ ਬੜਾ ਸ਼ਾਨਦਾਰ ਲੱਗਾ ਜੀ। ਬਾਕੀ ਠੰਡੀ ਸੀਲ ਉਹੋ ਜੀ।
ਠੀਕ ਹੈ ਜੀ। ਆਹ ਦੋਸਤੋ ਕਰੋ ਚੈੱਕ ਜੀ, ਬਿਲਕੁਲ ਠੰਡੀ ਸੀਲ ਹੈ, ਬੱਚਾ ਵੱਛੀ ਦਿੱਤੀ ਹੈ ਤੇ ਮੱਝ ਦੋਸਤੋ ਗੱਭਣਿਆ, ਇੱਕ ਦੋ ਦਿਨ ਦਾ ਟਾਈਮ ਅਜੇ ਖੜਦੀ ਹੈ ਸੂਣ ਦੇ ਵਿੱਚ। ਤਸੱਲੀ ਦੋਸਤੋ ਆਪਣੀ ਜ਼ਰੂਰ ਕਰ ਲਿਆ ਕਰੋ। ਧੰਨਵਾਦ ਦੋਸਤੋ ਤੁਹਾਡੇ ਵੀਡੀਓ ਵੇਖਣ ਵਾਸਤੇ ਜੀ।